ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਅੱਜ ਹੋਣ ਜਾ ਰਹੀ ਹੈ। ਇਸ ਚੋਣ ਨੂੰ ਲੈ ਕੇ ਸਿਆਸੀ ਗਤੀਵਿਧੀਆਂ ਤੇ ਤਣਾਅ ਦਾ ਮਾਹੌਲ ਗਰਮ ਹੈ। ਬੀਤੇ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਾਰਟੀ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ ਸੀ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਦੁਬਾਰਾ ਪ੍ਰਧਾਨ ਪਦ ਦੇ ਲਈ ਉਮੀਦਵਾਰ ਐਲਾਨਿਆ ਗਿਆ ਸੀ। ਉੱਥੇ ਹੀ ਵਿਰੋਧੀ ਧਿਰ ਨੇ ਮਿੱਠੂ ਸਿੰਘ ਕਾਹਣਕੇ ਨੂੰ ਆਪਣਾ ਉਮੀਦਵਾਰ ਖੜ੍ਹਾ ਕੀਤਾ ਹੈ। ਇਸ ਚੋਣ ਦੌਰਾਨ ਸੀਨੀਅਰ ਉਪ ਪ੍ਰਧਾਨ, ਜੂਨੀਅਰ ਉਪ ਪ੍ਰਧਾਨ, ਜਨਰਲ ਸਕੱਤਰ ਅਤੇ ਮੁੱਖ ਸਕੱਤਰ ਦੀ ਚੋਣ ਵੀ ਹੋਵੇਗੀ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਚੋਣ ਪ੍ਰਕਿਰਿਆ ਅਰਦਾਸ ਅਤੇ ਹੁਕਮਨਾਮੇ ਤੋਂ ਬਾਅਦ ਹੀ ਸ਼ੁਰੂ ਹੋਵੇਗੀ। ਇਹ ਸਾਰੀ ਪ੍ਰਕਿਰਿਆ ਪਾਰਦਰਸ਼ੀ ਢੰਗ ਦੇ ਨਾਲ ਹੋਵੇਗੀ। ਮੁੱਖ ਸਕੱਤਰ ਦਾ ਕਹਿਣਾ ਹੈ ਕਿ ਮੁੜ ਤੋਂ ਧਾਮੀ ਹੋਰਾਂ ਦਾ ਪ੍ਰਧਾਨ ਬਣਨਾ ਸਿੱਖ ਪੰਥ ਦੇ ਲਈ ਮਾਣ ਵਾਲੀ ਗੱਲ ਹੋਵੇਗੀ, ਪਰ ਵਿਰੋਧੀ ਧਿਰ ਦੇ ਵੱਲੋਂ ਚੋਣ ਪ੍ਰਕਿਰਿਆ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ। ਕੁਝ ਮੈਂਬਰਾਂ ਦਾ ਕਹਿਣਾ ਹੈ ਕਿ ਸਰਬਸੰਮਤੀ ਦੇ ਨਾਲ ਹੀ ਫੈਸਲਾ ਕਰ ਲੈਣਾ ਚਾਹੀਦਾ ਹੈ, ਤਾਂ ਜੋ ਸਿੱਖ ਕੌਮ ਦੇ ਵਿੱਚ ਏਕਤਾ ਬਣੀ ਰਹੇ। ਇਸ ਸੰਬੰਧੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿਨੀ ਪਾਰਲੀਮੈਂਟ ਹੈ, ਜਿਸ ਦਾ ਮਕਸਦ ਕੌਮ ਦੀ ਸੇਵਾ ਕਰਨਾ ਹੈ। ਧਾਮੀ ਹੋਰਾਂ ਨੇ ਇਹ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਹੈ, ਇਸ ਲਈ ਉਹ ਫਿਰ ਤੋਂ ਇਸ ਪਦ ਦੇ ਲਈ ਸਭ ਤੋਂ ਉਚਿਤ ਚੋਣ ਨੇ। ਪਰ ਵਿਰੋਧੀ ਧਿਰ ਦਾ ਕਹਿਣਾ ਹੈ ਕਿ ਕੇਂਦਰ ਦੀਆਂ ਏਜੰਸੀਆਂ ਸਿੱਖ ਅਦਾਰਿਆਂ ਨੂੰ ਕਮਜ਼ੋਰ ਕਰ ਰਹੀਆਂ ਨੇ ਤੇ ਗੋਲਕ ਦੇ ਪੈਸੇ ਦੀ ਗਲਤ ਵਰਤੋਂ ਨਹੀਂ ਹੋਣੀ ਚਾਹੀਦੀ। ਤਾਂ ਅੱਜ ਹੋਣ ਵਾਲੀ ਪ੍ਰਧਾਨ ਦੀ ਚੋਣ ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਫਿਰ ਤੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਪ੍ਰਧਾਨ ਬਣ ਕੇ ਇਤਿਹਾਸ ਰਚਣਗੇ ਜਾਂ ਫਿਰ ਵਿਰੋਧੀ ਧਿਰ ਕੋਈ ਨਵਾਂ ਪੰਨਾ ਖੋਲ੍ਹੇਗੀ। ਇਹ ਸਭ ਕੁਝ ਦੇਖਣਾ ਖਾਸ ਤੌਰ ਤੇ ਅਹਿਮ ਰਹੇਗਾ। ਇਸ ਸੰਬੰਧ ਵਿੱਚ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦਾ ਕੀ ਕੁਝ ਕਹਿਣਾ ਹੈ, ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ।
ਚਲੋ, ਚਲੋ, ਠੀਕ ਹੈ ਜੀ। ਮੰਨਣ ਸਾਹਿਬ, ਅੱਜ ਇਜਲਾਸ ਹੈ ਜੀ ਐਸਜੀਪੀਸੀ ਦਾ, ਕਿਸ ਤਰ੍ਹਾਂ ਚੋਣ ਹੋਏਗੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਸਾਲਾਨਾ ਚੋਣ ਹੋਣੀ ਹੈ, ਜਿਹਦੇ ਵਿੱਚ 12 ਵਜੇ ਦਾ ਸਮਾਂ ਆ ਤੇ ਜਿਹਦੇ ਵਿੱਚ ਪ੍ਰਧਾਨ ਦੀ ਚੋਣ ਹੋਣੀ ਆ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਮੁੱਖ ਸਕੱਤਰ ਤੇ ਅੰਤਰ ਕਮੇਟੀ ਦੀ ਜਿਹੜੀ ਚੋਣ ਆ, ਉਹ ਹੋਏਗੀ। ਉਹਦੇ ਵਿੱਚ ਅਰਦਾਸ ਕਰਕੇ, ਹੁਕਮਨਾਮਾ ਲੈ ਕੇ ਤੇ ਉਹਦੇ ਤੋਂ ਬਾਅਦ ਏਜੰਡਾ ਪੜ੍ਹ ਕੇ ਤੇ ਫਿਰ ਚੋਣ ਦੀ ਪ੍ਰਕਿਰਿਆ ਬਾਅਦ ਚ ਸ਼ੁਰੂ ਹੋਏਗੀ।
ਕਿੰਨਾ ਕਾਰਜਾਂ ਨੂੰ ਲੈ ਕੇ ਦੁਬਾਰਾ ਨਾਮ ਸਾਹਮਣੇ ਆਇਆ, ਕਿਉਂਕਿ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਪੰਜਵੀਂ ਵਾਰ ਉਹਨਾਂ ਨੂੰ ਇਹ ਸੇਵਾ ਮਿਲਣ ਜਾ ਰਹੀ ਹੈ।
ਦੇਖੋ, ਉਹ ਇਹ ਧਾਮੀ ਸਾਹਿਬ ਨੂੰ ਜਿਹੜੀ ਪੰਜਵੀਂ ਵਾਰ ਸੇਵਾ ਮਿਲਣ ਜਾ ਰਹੀ ਹੈ, ਇਹਦੇ ਵਿੱਚ ਉਹਨਾਂ ਦੀ ਦਿਆਨਤਦਾਰੀ, ਇਮਾਨਦਾਰੀ, ਕੌਮ ਨੂੰ ਸਮਰਪਿਤ, ਧਰਮ ਨੂੰ ਸਮਰਪਿਤ ਤੇ ਖਾਸ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਜਿਹੜਾ ਅਦਾਰਾ, ਵੱਡਾ ਅਦਾਰਾ ਜਿਹਨੂੰ ਸਿੱਖਾਂ ਦੀ ਮਿਨੀ ਪਾਰਲੀਮੈਂਟ ਕਹਿੰਦੇ ਆ, ਉਹ ਪਾਰਲੀਮੈਂਟ ਦੇ ਉਹਦੇ ਤੌਰ ਤੇ ਉਹਨਾਂ ਨੇ ਜਿਹੜੀਆਂ ਸੇਵਾਵਾਂ ਦਿੱਤੀਆਂ, ਭਾਵੇਂ ਉਹ ਹੈਲਥ ਦੀਆਂ ਸੇਵਾਵਾਂ ਹੈ, ਭਾਵੇਂ ਐਜੂਕੇਸ਼ਨ ਦੀਆਂ, ਭਾਵੇਂ ਧਰਮ ਪ੍ਰਚਾਰ ਦੀਆਂ, ਗੁਰੂ ਘਰਾਂ ਦੀ ਪ੍ਰਬੰਧ ਦੀਆਂ ਹੈਗੀਆਂ, ਉਹ ਸ਼ਲਾਘਾਯੋਗ ਆ। ਤੇ ਉਹਨਾਂ ਨੇ ਇਹ ਇੱਕ ਨਾਂ ਜਿਹੜਾ ਸ਼੍ਰੋਮਣੀ ਕਮੇਟੀ ਦਾ, ਉਹ ਪੂਰੇ ਵਰਲਡ ਦੇ ਵਿੱਚ ਰੋਸ਼ਨ ਕੀਤਾ। ਉਹਦੇ ਤਹਿਤ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫਿਰ ਦੁਬਾਰਾ ਪੰਜਵੀਂ ਵਾਰ ਹਰਜਿੰਦਰ ਸਿੰਘ ਧਾਮੀ ਜੀ ਨੂੰ ਕੈਂਡੀਡੇਟ ਬਣਾਇਆ।
ਵਿਰੋਧੀ ਧਿਰ ਵੱਲੋਂ ਮਿੱਠੂ ਸਿੰਘ ਕਾਨਕੇ ਦਾ ਨਾਮ ਸਾਹਮਣੇ ਆਇਆ।
ਉਹ ਦੇਖੋ, ਅੱਗੇ ਮੈਂ ਤਾਂ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਕੰਮ ਨਹੀਂ ਕਰਨੇ ਚਾਹੀਦੇ। 3-4 ਸਾਲ ਲਗਾਤਾਰ ਉਹਨੇ ਜੋਰ ਅਜ਼ਮਾਈ ਕਰਕੇ ਦੇਖ ਲਈ ਹੈ ਤੇ ਪੱਲੇ ਕੋਈ ਪਿਆ ਨਹੀਂਗਾ। ਤੇ ਇਹ ਐਵੇਂ ਖਾਨਾ ਪੂਰਤੀ ਕਰਨ ਦੀ ਲੋੜ ਨਹੀਂ, ਹੱਥ ਖੜੇ ਕਰਾ ਕੇ ਧਾਮੀ ਸਾਹਿਬ ਨੂੰ ਪ੍ਰਧਾਨ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲੀ ਦਲ ਮਾਨ ਦਲ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ, ਕਹਿੰਦੇ ਅਸੀਂ ਵੀ ਵਿਰੋਧ ਕਰਾਂਗੇ ਚੋਣਾਂ।
ਉਹ ਅੱਗੇ ਵੀ ਅੱਗੇ ਵੀ ਉਹ ਕਰਦੇ ਆ ਤੇ ਅੱਗੇ ਨਾਲ ਹੀ ਚੱਲਦੇ ਆ। ਜਿਹੜੇ ਖੜਾ ਹੁੰਦਾ, ਭਾਵੇਂ ਬੀਬੀ ਜੀ ਖੜੀ ਹੋਈ ਹੈ ਤੇ ਭਾਵੇਂ ਦੂਜੇ ਘੋਨੇ ਬਾਬਾ ਖੜਾ ਹੋਇਆ ਸੰਤ, ਤੇ ਉਹਨਾਂ ਨੇ ਦੇਖ ਲਿਆ ਸੀ। ਹੁਣ ਤਾਂ ਬਹੁਤੇ ਮੈਂਬਰ ਸਾਡੇ ਨਾਲ ਆ, ਟੁੱਟ ਕੇ ਆਏ ਆ। ਅਕਾਲੀ ਦਲ ਦੀ ਤਾਕਤ ਵਧੀ ਹੈ ਤੇ ਇਹਦੇ ਲਈ ਉਹਨਾਂ ਨੂੰ ਨਹੀਂ ਚਾਹੀਦਾ, ਐਜ ਏ ਸਰਕਾਰ ਦੇ ਨਾਲ ਸਰਬਸੰਮਤੀ ਨਾਲ ਹਰਜਿੰਦਰ ਸਿੰਘ ਧਾਮੀ ਜੀ ਨੂੰ ਪ੍ਰਧਾਨ ਬਣਾਉਣਾ ਚਾਹੀਦਾ।